ਹਾਂ ਜੀ ਸਰ ਜੀ ਕਿਸਵਾਚੀ ਜੜੀ ਹੈ ਜੀ ਦੱਸ ਸਤਿ ਸ਼੍ਰੀ ਅਕਾਲ ਜੀ ਜਿਹੜੀ ਆਪਣੀ ਪੰਜਾਬ ਪੁਲਿਸ ਦੀ ਮੁਹਿੰਮ ਚੱਲ ਰਹੀ ਹੈ ਜੁਨਸ਼ਾ ਵਿਰੁੱਧ ਉਸ ਦੇ ਵਿੱਚ ਅੱਜ ਮਾਨਜੋਗ ਡੀਜੀਪੀ ਸਾਹਿਬ ਮਾਨਜੋਗ ਸਪੈਸ਼ਲ ਡੀਜੀਪੀ ਲਾਣ ਆਰਡਰ ਦੇ ਨਿਰਦੇਸ਼ਾ ਹੇਠ ਆਪਣੇ ਪੂਰੇ ਪੰਜਾਬ ਦੇ ਵਿੱਚ ਕਾਸੋ ਆਪਰੇਸ਼ਨ ਕਿਤੇ ਜਾ ਰਹੇ ਆਪਣੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਜਿਹੜੇ ਆਪਣੇ ਹੌਟਸਪੌਟ ਹੈਗੇ ਹੈ ਹੌਟਸਪੌਟ ਹਨ ਜਿੱਥੇ ਸਾਨੂੰ ਲੱਗਦਾ ਹੈ ਕਿ ਨਸ਼ੇ ਦਾ ਸੇਵਨ ਜਾਂ ਵਿਕਰੀ ਜ਼ਿਆਦਾ ਹੈਗੀ ਹੈ ਉਸੇ ਆਇਡੈਂਟੀਫਾਈ ਕੀਤੇ ਹੋਏ ਹੈਗੇ ਉਹਦੇ ਵਿੱਚ ਆਪਣੇ ਜ਼ਿਲ੍ਹੇ ਦੇ ਵਿੱਚ 8 ਹੌਟਸਪੌਟਾਂ ਦੇ ਵਿੱਚ ਅੱਜ ਜਿਹੜੀ ਹੈਗੀ ਕਾਰਵਾਈ ਪੈਰਲਲ ਕਾਰਵਾਈ ਚੱਲ ਰਹੀ ਹੈ ਜਿਹੜਾ ਕਾਸੋ ਆਪਰੇਸ਼ਨ ਕੀਤਾ ਜਾ ਰਿਹਾ ਜਿਸ ਦੇ ਵਿੱਚ 40 ਤੋਂ 50 ਫੋਰਸ ਹਰ ਹੌਟਸਪੌਟ ਦੇ ਵਿੱਚ ਜਾ ਕੇ ਦੋ ਜੀਓ ਉਸ ਨੂੰ ਕੇਰ ਕੇ ਵਿਅਕਤੀ ਨੂੰ ਵੈਰੀਫਾਈ ਕਰ ਰਹੇ ਤੇ ਚੈਕਿੰਗ ਜਾਰੀ ਹੈਗੀ ਹੈ ਜਿਵੇਂ ਕਿ ਸਿਟੀ ਦੇ ਵਿੱਚ ਅਜੇ ਨਾਨਕ ਸਰ ਮਹਿਲਾ ਤੇ ਨੂਰ ਦੀ ੱਡਾ ਜਿਹੜਾ ਹੈਗਾ ਉਹਦੇ ਵਿੱਚ ਐਸਪੀ ਸਿਟੀ ਤੇ ਡੀਐਸਪੀ ਸਾਹਿਬ ਸਾਡੇ ਗੁਰਵਿੰਦਰ ਜੀ ਵੱਲੋਂ ਜਿਹੜਾ ਹੈਗਾ ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ ਗਿਆ ਫਿਲਹਾਲ ਇਸ ਕਸੋ ਦੇ ਵਿੱਚ ਇਸ ਜਿਹੜਾ ਨਾਨਕ ਸਰ ਮੋਹੱਲਾ ਹੈ ਇੱਥੇ ਸੱਤ ਅੱਠ ਸ਼ੱਕੀ ਵਿਅਕਤੀ ਗ੍ਰਿਫਤਾਰ ਕੀਤੇ ਗਏ ਦੋ ਕੰਡੇ ਸਾਨੂੰ ਮੈਜ਼ਰਮੈਂਟ ਵਾਲੇ ਲੱਭੇ ਹੈਗੇ 10 ਗ੍ਰਾਮ ਨਸ਼ੀਲਾ ਪਾਊਡਰ ਮਿਲੇ ਹੈ ਤੇ ਬਾਕੀ ਜਿਹੜੇ ਹੈਗੇ ਇੱਕ ਦੋ ਵਹੀਕਲ ਜਿਹੜੇ ਸ਼ੱਕੀ ਹੈਗੇ ਉਹ ਵੀ ਅਸੀਂ ਰਾਉਂਡ ਅਪ ਕੀਤੇ ਸੋ ਬਾਕੀ ਡਿਟੇਲ ਜਿਹੜੀ ਹੈਗੀ ਜਿਵੇਂ ਜਿਵੇਂ ਕਸੋ ਸਾਰੇ ਕੰਪਲੀਟ ਹੋ ਜਾਣਗੇ ਤੁਹਾਡੇ ਨਾਲ ਸਾਂਝੀ ਕਰਾਂਗੇ ਸਰ ਕਸੋ ਆਪਰੇਸ਼ਨ ਦੇ ਤਹਿਤ ਜਿਹੜੇ ਨਸ਼ੇ ਦੇ ਆਦੀ ਉਹਨਾਂ ਨੂੰ ਹਸਪੀਟਲ ਦਾਖਲ ਕਰਾਉਣ ਦੀ ਕੋਈ ਕੰਪਲਿਜ਼ਨ ਹੈ ਜੀਜੀ ਇਹ ਤਾਂ ਆਪਣਾ ਡੇਲੀ ਕੰਮ ਚੱਲਦਾ ਹੈ ਡੇਲੀ ਤਰਨ ਤਰਨ ਦਿਲੇ ਦੇ ਵਿੱਚ 8 ਤੋਂ 10 ਵਿਅਕਤੀਆਂ ਨੂੰ ਨਸ਼ਾ ਛਡਾਊ ਕੇਂਦਰ ਦੇ ਵਿੱਚ ਪੁਲਿਸ ਵੱਲੋਂ ਦਾਖਲ ਕਰਾਇਆ ਜਾਂਦਾ ਹੈ ਜਿਹੜੇ ਕਿ ਨਸ਼ਾ ਪੀਣ ਦੇ ਆਦੀ ਹੈਗੇ ਉਸ ਤੋਂ ਇਲਾਵਾ ਜਿਹੜਾ ਕੋਰਟ ਰਾਹੀਂ ਵੀ ਆਰਡਰ ਲੈ ਕੇ ਜੇ ਕੋਈ ਵਿਅਕਤੀ ਦੀ ਦੇ ਕੋਲ ਨਸ਼ਾ ਫੜਿਆ ਜਾਂਦਾ ਹੈ ਘੱਟ ਮਾਤਰਾ ਦੇ ਵਿੱਚ ਫੜਿਆ ਜਾਂਦਾ ਹੈ ਉਹਨੂੰ ਵੀ ਕੋਰਟ ਦੇ ਵਿੱਚ ਪੇਸ਼ ਕਰਕੇ ਮਾਨਜੁਕ ਜੱਜ ਸਾਹਿਬ ਰਾਹੀਂ ਆਰਡਰ ਲੈ ਕੇ ਨਸ਼ਾ ਛਡਾਊ ਕੇਂਦਰ ਦੇ ਵਿੱਚ ਭੇਜਿਆ ਜਾਂਦਾ ਹੈ ਇਸ ਤੋਂ ਇਲਾਵਾ ਜਿਹੜੇ ਕੋਈ ਵਿਅਕਤੀ ਹੋਰ ਆਪਣੇ ਜਿਹੜੇ ਬੱਚੇ ਨਸ਼ੇ ਦੇ ਵਿੱਚ ਪੈ ਜਾਂਦੇ ਉਹਨਾਂ ਦੀ ਮਦਦ ਲਈ ਉਹਨਾਂ ਦੇ ਵੀ ਵੋਟ ਕਾਰਡ ਬਣਾਉਣ ਚ ਉਹਨਾਂ ਦੀ ਮਦਦ ਕੀਤੀ ਜਾਂਦੀ ਸਰ ਡੀਐਸਪੀ ਗੋਇੰਦਵਾਲ ਵੱਲੋਂ ਪਿੰਡ ਕੋਟ ਮੁਹੰਮਦ ਖਾਨ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਜਿਹੜੇ ਐਡਿਕਟ ਨੇ ਉਹਨਾਂ ਨੂੰ ਹਸਪਤਾਲ ਦਾਖਲ ਕਰਵਾਇਆ ਜਾਵੇਗਾ ਔਰ ਦੋ ਤਿੰਨ ਰਿਕਵਰੀਆਂ ਵੀ ਕੀਤੀਆਂ ਗਈਆਂ ਪਰ ਬਾਅਦ ਵਿੱਚ ਪਰਚਾ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ ਹੁਣ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੀ ਜਮਾਨਤਾਂ ਕਰਵਾਈਆਂ ਜਾਣ ਦੇਖੋ ਜਿਹੜਾ ਪ੍ਰੋਸੀਜਰ ਹੈਗਾ ਜਿਹੜਾ ਵੀ ਕੋਈ ਐਡਿਕਟ ਫੜਿਆ ਜਾਂਦਾ ਹੈ ਉਹਦੇ ਕੋਲ ਫਿਰ ਜਦੋਂ ਕੋਰਟ ਦੇ ਵਿੱਚ ਜਾਂਦੇ ਆ ਜੱਜ ਦੇ ਸਾਹਮਣੇ ਜਿਹੜਾ ਪ੍ਰੋਸੀਜਰ ਐ ਐਨਡੀਪੀਐਸ ਐਕਟ ਦਾ ਉਹਦੇ ਤਹਿਤ ਹੀ ਕਾਰਵਾਈ ਹੁੰਦੀ ਹੈ ਉਹਦੇ ਵਿੱਚ ਜਿਹੜਾ ਐਡਿਕਟ ਹੁੰਦਾ ਉਹਦੇ ਕੋਲ ਆਪਸ਼ਨ ਹੁੰਦਾ ਹੈ ਕਿ ਉਹ ਚੂਜ਼ ਕਰ ਸਕਦਾ ਹੈ ਕਿ ਉਹਨੂੰ ਡੀਡਿਕਸ਼ਨ ਸੈਂਟਰ ਦੇ ਵਿੱਚ ਜਾਣਾ ਹੈ ਜੇ ਕਈ ਵਾਰ ਉਹ ਅਗਰੀ ਨਹੀਂ ਕਰਦਾ ਤਾਂ ਫਿਰ ਉਹ ਜਿਹੜੀ ਹੈ ਕਿ ਉਹਨੂੰ ਸੈਂਟੈਂਸ ਦਿੱਤੀ ਜਾਂਦੀ ਹੈ ਸੈਂਟੈਂਸ ਵਾਲੀ ਸਟੇਜ ਤੇ ਉਹ ਉਹਨਾਂ ਨੂੰ ਗੁੰਮਰਾਹ ਕਰਕੇ ਉਹਨਾਂ ਨੂੰ ਫੜਿਆ ਫੜਿਆ ਜਾ ਰਿਹਾ ਹੈ ਕਿ ਤੁਹਾਨੂੰ ਅਸੀਂ ਕਿਨਲ ਦੀ ਆ ਸੈਂਟਰ ਦੇ ਵਿੱਚ ਭੇਜ ਰਹੇ ਹਾਂ ਤੇ ਬਾਅਦ ਦੇ ਵਿੱਚ ਉਹਨਾਂ ਤੇ ਪਰਚਾ ਕਰ ਦਿੱਤਾ ਜਾਂਦਾ ਹੈ ਨਹੀਂ ਨਹੀਂ ਗੁੰਮਰਾਹ ਕਿਸੇ ਨੂੰ ਨਹੀਂ ਕੀਤਾ ਜਾਏਗਾ ਜੇ ਇਸ ਤਰੀਕੇ ਦੀ ਕੋਈ ਐਕਟੀਵਿਟੀ ਹੁੰਦੀ ਹੈ ਉਹਦੇ ਖਿਲਾਫ ਜਿਹੜੀ ਬਣਦੀ ਕਰ ਵੀ ਕਰਾਂਗੇ ਸਰ ਜੀ ਗੱਲ ਕੀਤੀ ਜੀ ਕਈ ਘਰਾਂ ਚ ਖਾਜੇ ਵੀ ਨਸ਼ਾ ਸਰ ਵੇਚ ਰਿਆ ਵਾ ਕਈ ਦਰਦੇ ਨਹੀਂ ਦੱਸਦੇ ਕਈ ਕਹਿੰਦੇ ਕਿ ਸਾਨੂੰ ਮਤਲਬ ਬੁੰਡੇ ਜਿਹੜੇ ਆ ਤੰਗ ਪਰੇਸ਼ਾਨ ਕਰਦੇ ਆ ਨਸ਼ਾ ਅਜੇ ਵੀ ਜੇ ਇਦਾਂ ਹੀ ਮਿਹਮ ਰਵੇ ਤੇ ਸਰ ਚਲਦੀ ਰਹੇ ਤੇ ਨਸ਼ਾ ਜਿਹੜਾ ਵਾ ਹੋਰ ਜ਼ਿਲ੍ਹੇ ਦੇ ਕਾਫੀ ਹੈਗਾ ਹੀ ਆ ਅੰਦਰ ਕਈ ਕਹਿੰਦੇ ਕਿ ਡਰਦੇ ਹੁਣੇ ਹੀ ਕਹਿ ਰਹੀ ਕਿ ਸਾਨੂੰ ਡਰ ਬੜਾ ਵਾ ਮੁੜ ਕੇ ਨਸ਼ਾ ਦੇ ਬਹੁਤ ਵੇਚ ਰਿਆ ਦੇਖੋ ਜੀ ਡਰ ਵਾਲੀ ਤਾਂ ਗੱਲ ਹੈਗੀ ਕਿ ਇੰਨੇ ਚਿਰ ਤੋਂ ਅਸੀਂ ਵੀ ਕਹਿ ਰਹੇ ਹਾਂ ਸਰਕਾਰ ਵੀ ਕਹਿ ਰਹੀ ਹੈ ਕਿ ਜਿਹੜੀ ਸੇਫ ਪੰਜਾਬ ਹੈਲਪਲਾਈਨ ਜਿਹੜੀ ਸ਼ੁਰੂ ਕੀਤੀ ਗਈ ਹੈ ਉਸ ਦੇ ਵਿੱਚ ਤਾਂ ਕਿਸੇ ਨੂੰ ਡਰਨ ਦੀ ਲੋੜ ਹੀ ਨਹੀਂ ਕਿਉਂਕਿ ਉਹਦੇ ਵਿੱਚ ਯੂਜ਼ਰ ਦੀ ਆਈਡੈਂਟੀ ਅਨੋਨਿਮਸ ਰਹਿੰਦੀ ਹੈ ਯਾਨੀ ਉਹਦੀ ਜਾਣਕਾਰੀ ਸਾਨੂੰ ਵੀ ਨਹੀਂ ਮਿਲਦੀ ਸਾਡੇ ਕੋਲ ਸਿਰਫ ਕੰਪਲੇਂਟ ਆਉਂਦੀ ਹੈ ਕਿ ਫਲਾਣਾ ਵਿਅਕਤੀ ਇਹ ਕੰਮ ਕਰਦਾ ਹੈ ਸਾਨੂੰ ਇਹ ਵੀ ਨਹੀਂ ਪਤਾ ਹੁੰਦਾ ਕੰਪਲੇਂਟ ਕਿੰਨੇ ਕੀਤੀ ਤੇ ਉਸ ਦਾ ਨੰਬਰ ਕੀ ਹੈ ਉਹਦਾ ਈਮੇਲ ਆਈਡੀ ਕੀ ਹੈ ਇੰਨੇ ਵਧੀਆ ਸਿਸਟਮ ਹੈਗਾ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਸੇਫ ਪੰਜਾਬ ਹੈਲਪਲਾਈਨ ਦਾ ਯੂਜ਼ ਆਪਾਨੂੰ ਕਰਨਾ ਚਾਹੀਦਾ ਹੈ